ਧੰਨ ਧੰਨ ਸਤਿਗੁਰੂ ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਇਤਿਹਾਸ ਦੀ ਕਥਾ ਤੁਸੀਂ ਸਿੱਖ ਸੰਗਤਾਂ ਸਰਵਣ ਕਰ ਰਹੇ ਹੋ। ਆਓ ਕੁਝ ਸਮਾਂ ਸਤਿਗੁਰੂ ਜੀ ਦੀ ਵਡਿਆਈ ਸਰਵਣ ਕਰੀਏ। ਭਾਈ ਸ਼ੀਹਾ ਜੀ ਤੇ ਭਾਈ ਗੱਜਣ ਜੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਕਰਤਾਰਪੁਰ ਸਾਹਿਬ ਵਿਖੇ ਪਹੁੰਚੇ। ਉਹ ਗੁਰੂ ਸਾਹਿਬ ਨੂੰ ਬੇਨਤੀ ਕਰਨ ਲੱਗੇ, ਮਹਾਰਾਜ, ਸਾਨੂੰ ਵੀ ਚਾਰ ਪਦਾਰਥ ਬਖਸ਼ੋ, ਧਰਮ, ਅਰਥ, ਕਾਮ, ਮੋਕਸ਼, ਇਹ ਪਦਾਰਥ ਸਾਨੂੰ ਬਖਸ਼ੋ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਪਿਆਰ ਦੇ ਨਾਲ ਵਾਹਿਗੁਰੂ ਵਾਹਿਗੁਰੂ ਜਪਿਆ ਕਰੋ। ਵਾਹਿਗੁਰੂ ਜੀ ਦੇ ਜਾਪ ਕਰਨ ਨਾਲ ਸਾਰੇ ਪਦਾਰਥ ਵੀ ਮਿਲਣਗੇ ਤੇ ਮਾਇਆ ਵੀ ਮਿਲੇਗੀ। ਭਾਈ ਸ਼ੀਹਾ ਜੀ ਤੇ ਭਾਈ ਗੱਜਣ ਜੀ ਵਾਹਿਗੁਰੂ ਮੰਤਰ ਦਾ ਜਾਪ ਕਰਨ ਲੱਗੇ। ਉਹ ਨਾਮ ਜਪਣ ਲੱਗ ਪਏ। ਭਾਈ ਸ਼ੀਹਾ ਜੀ ਤੇ ਭਾਈ ਗੱਜਣ ਜੀ ਆਪਣੇ ਨਗਰ ਵਿੱਚ ਰਹਿੰਦੇ ਨੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਸੰਗਤ ਆਈ ਹੈ। ਸੰਗਤ ਬਹੁਤ ਵੱਡੀ ਗਿਣਤੀ ਵਿੱਚ ਸੀ। ਉਹਨਾਂ ਨੂੰ ਪਹੁੰਚਣ ਵਿੱਚ ਬਹੁਤ ਦੇਰੀ ਹੋ ਗਈ। ਕਿਸੇ ਨੇ ਕਿਹਾ ਕਿ ਇੱਥੇ ਸ਼ੀਹਾ ਗੁਰੂ ਜੀ ਦਾ ਸਿੱਖ ਹੈ, ਉਹਦੇ ਘਰ ਚਲੇ ਜਾਓ। ਭਾਈ ਸ਼ੀਹੇ ਦੇ ਘਰ ਧੀ ਦਾ ਵਿਆਹ ਰੱਖਿਆ ਹੋਇਆ ਸੀ ਤੇ ਉਧਰੋਂ ਉਹ ਸੰਗਤ ਉੱਥੇ ਪਹੁੰਚ ਗਈ। ਸਵੇਰੇ ਘਰ ਵਿੱਚ ਬਰਾਤੀਆਂ ਨੇ ਆਉਣਾ ਸੀ। ਭਾਈ ਸ਼ੀਹਾ ਜੀ ਨੇ ਜੋ ਭੋਜਨ ਬਰਾਤ ਵਾਸਤੇ ਤਿਆਰ ਕੀਤਾ ਸੀ, ਉਹ ਭੋਜਨ ਸਾਰੀ ਸੰਗਤ ਨੂੰ ਛਕਾ ਦਿੱਤਾ। ਸ਼ੀਹੇ ਦੀ ਪਤਨੀ ਬੜੀ ਚਿੰਤਾ ਕਰਨ ਲੱਗ ਗਈ ਤੇ ਬੋਲਣ ਲੱਗ ਪਈ, ਪਰ ਭਾਈ ਸ਼ੀਹਾ ਜੀ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਸੀ। ਭਾਈ ਸ਼ੀਹਾ ਜੀ ਉੱਤੇ ਕੋਠੇ ਤੇ ਗਏ, ਜਿੱਥੇ ਕਮਰੇ ਵਿੱਚ ਸਭ ਕੁਝ ਬਣਾ ਕੇ ਰੱਖਿਆ ਹੋਇਆ ਸੀ। ਉਸ ਕਮਰੇ ਦਾ ਕੁੰਡਾ ਲਾ ਲਿਆ ਤੇ ਬਾਹਰ ਬੈਠ ਕੇ ਜਪਜੀ ਸਾਹਿਬ ਦਾ ਪਾਠ ਕੀਤਾ। ਅਰਦਾਸ ਕਰਕੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਸਾਰੇ ਭਾਂਡੇ ਲਬਾ ਲਬ ਭਰੇ ਹੋਏ ਸਨ। ਭਾਈ ਸ਼ੀਹੇ ਦੇ ਘਰ ਪੰਜ ਦਿਨ ਬਰਾਤ ਰਹੀ ਤੇ ਪੰਜੋ ਦਿਨ ਭਾਈ ਸ਼ੀਹੇ ਦੇ ਕੋਲੋਂ ਪਦਾਰਥ ਨਹੀਂ ਮੁੱਕੇ। ਇਸ ਤਰ੍ਹਾਂ ਭਾਈ ਸ਼ੀਹਾ ਜੀ ਦੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇੱਜ਼ਤ ਰੱਖ ਲਈ। ਇੱਕ ਵਾਰੀ ਅਸੀਂ ਸਤਿਗੁਰੂ ਪਾਤਸ਼ਾਹ ਦੇ ਬਣ ਕੇ ਦੇਖੀਏ, ਸਤਿਗੁਰੂ ਪਾਤਸ਼ਾਹ ਕੋਈ ਕਮੀ ਨਹੀਂ ਛੱਡਦੇ। ਅਸੀਂ ਸਤਿਗੁਰਾਂ ਨੂੰ ਮਨ ਤੋਂ ਪਿਆਰ ਕਰੀਏ ਤੇ ਸਤਿਗੁਰੂ ਜੀ ਦੀ ਬਾਣੀ ਨੂੰ ਪਿਆਰ ਕਰੀਏ। ਹੁਣ ਅੱਗੇ ਸਤਿਗੁਰਾਂ ਦੀ ਕਥਾ ਸਰਵਣ ਕਰੀਏ। ਭਾਈ ਬਾਲਾ ਜੀ ਧੰਨ ਗੁਰੂ ਅੰਗਦ ਸਾਹਿਬ ਜੀ ਨੂੰ ਕਥਾ ਸੁਣਾ ਰਹੇ ਨੇ। ਧੰਨ ਗੁਰੂ ਅੰਗਦ ਦੇਵ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਥਾ ਸਰਵਣ ਕਰ ਰਹੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਿੱਥੇ ਕਿੱਥੇ ਬਖਸ਼ਿਸ਼ਾਂ ਕਰਦੇ ਨੇ, ਹੁਣ ਅੱਗੋਂ ਸੁਣੋ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਸ ਸੰਸਾਰ ਵਿੱਚ ਸਿੱਖੀ ਦੀ ਨਦੀ ਦਾ ਵਿਸਥਾਰ ਕੀਤਾ। ਦੇਸ਼ਾਂ ਵਿਦੇਸ਼ਾਂ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸਿੱਖੀ ਦੀ ਨਦੀ ਵਗਦੀ ਹੈ। ਗੁਰੂ ਸਾਹਿਬ ਦੇ ਬੇਅੰਤ ਸਿੱਖ ਨੇ ਜਿਹੜੇ ਗੁਰੂ ਸਾਹਿਬ ਨੂੰ ਪਿਆਰ ਕਰਦੇ ਨੇ ਤੇ ਆਪਣੀ ਸਿੱਖੀ ਨਾਲ ਬਹੁਤ ਪਿਆਰ ਕਰਦੇ ਨੇ।
ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਕਹਿਣ ਲੱਗੇ, guru nanak dev ji ਦੀ ਸਿੱਖੀ ਹਰ ਪਾਸੇ ਫੈਲ ਗਈ। ਉਸ ਸਮੇਂ ਗੁਰੂ ਦੇ ਸਿੱਖ ਪੰਜ ਕਰੋੜ ਤੋਂ ਉੱਪਰ ਸਨ, ਹੁਣ ਸਿਰਫ ਦੋ ਕਰੋੜ ਰਹਿ ਗਏ ਨੇ। ਉਸ ਸਮੇਂ ਹਰ ਜਗ੍ਹਾ ਗੁਰੂ ਸਾਹਿਬ ਦੀ ਸਿੱਖੀ ਫੈਲ ਗਈ। ਉਸ ਸਮੇਂ ਸਿੱਖ ਆਮ ਨਹੀਂ ਸਨ, ਉਹਨਾਂ ਦੇ ਮਨ ਮੱਛਲੀ ਵਰਗੇ ਸਨ। ਜਿਵੇਂ ਮੱਛਲੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਤਿਵੇਂ ਹੀ ਸਿੱਖ ਗੁਰੂ ਸਾਹਿਬ ਤੋਂ ਬਿਨਾਂ ਨਹੀਂ ਸਨ ਰਹਿ ਸਕਦੇ। ਲੱਖਾਂ ਕਰੋੜਾਂ ਸਿੱਖ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਿਆ ਕਰਦੇ ਸਨ। ਸਭ ਨੇ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਤੇ ਗੁਰੂ ਸਾਹਿਬ ਨੇ ਕਹਿਣਾ, ਵਾਹਿਗੁਰੂ ਦਾ ਜਾਪ ਕਰਿਆ ਕਰੋ। ਗੁਰੂ ਸਾਹਿਬ ਦੇ ਸਿੱਖ ਇਸ ਸ਼ਬਦ ਦਾ ਅਭਿਆਸ ਕਰਦੇ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਾਰੇ ਲੋਕ ਵਾਹਿਗੁਰੂ ਦਾ ਜਾਪ ਕਰਨ ਲੱਗੇ, ਭਜਨ ਕਰਨ ਲੱਗੇ। ਬਹੁਤ ਸੰਖਿਆ ਵਿੱਚ ਗੁਰੂ ਸਾਹਿਬ ਦੇ ਸਿੱਖ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਉਂਦੇ। ਇੱਕ ਦਿਨ ਗੁਰੂ ਸਾਹਿਬ ਨੇ ਆਪਣੇ ਮਨ ਵਿੱਚ ਫੁਰਨਾ ਬਣਾਇਆ। ਗੁਰੂ ਸਾਹਿਬ ਕਹਿਣ ਲੱਗੇ, ਬੜੇ ਬੜੇ ਸਿੱਖ ਆਉਂਦੇ ਨੇ, ਕਿਸੇ ਸਿੱਖ ਦੀ ਪਰਖ ਵੀ ਕਰੀਏ। ਸਿੱਖਾਂ ਦਾ ਪ੍ਰੇਮ ਪਰਖਣ ਵਾਸਤੇ ਗੁਰੂ ਸਾਹਿਬ ਭਾਈ ਬਾਲਾ ਜੀ ਨੂੰ ਲੈ ਕੇ ਅੱਗੇ ਚੱਲ ਪਏ। ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਕਹਿੰਦੇ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਆਪਣੇ ਨਾਲ ਲੈ ਲਿਆ। ਚਲਦਿਆਂ ਚਲਦਿਆਂ ਗੁਰੂ ਸਾਹਿਬ ਇੱਕ ਪਿੰਡ ਵਿੱਚ ਪਹੁੰਚੇ। ਉਸ ਪਿੰਡ ਵਿੱਚ ਇੱਕ ਤਰਖਾਣ ਰਹਿੰਦਾ ਸੀ, ਜੋ ਗੁਰੂ ਸਾਹਿਬ ਦਾ ਸਿੱਖ ਸੀ। ਉਹ ਸਿੱਖ ਬੜਾ ਗਰੀਬ ਸੀ, ਉਹਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਸੀ। ਕਈ ਵਾਰੀ ਤਾਂ ਇਸ ਸਿੱਖ ਦੇ ਪਰਿਵਾਰ ਨੂੰ ਭੋਜਨ ਛਕਣ ਨੂੰ ਮਿਲਣਾ ਤੇ ਕਈ ਵਾਰੀ ਭੋਜਨ ਛਕਣ ਨੂੰ ਮਿਲਦਾ ਹੀ ਨਹੀਂ ਸੀ। ਉਹ ਭੁੱਖੇ ਹੀ ਰਹਿ ਜਾਂਦੇ ਸਨ। ਪਰ ਇਸ ਸਿੱਖ ਵਿੱਚ ਬਹੁਤ ਵੱਡਾ ਗੁਣ ਸੀ। ਇਹ ਆਏ ਹੋਏ ਸਿੱਖਾਂ ਦੀ ਬੜੀ ਆਓ ਭਗਤ ਕਰਦਾ ਸੀ। ਜੋ ਇਹਦੇ ਘਰ ਵਿੱਚ ਹੁੰਦਾ ਸੀ, ਇਹ ਗੁਰੂ ਦੇ ਸਿੱਖਾਂ ਨੂੰ ਛਕਾਉਂਦਾ ਸੀ। ਕਈ ਵਾਰੀ ਦਿਹਾੜੀ ਲੱਗ ਜਾਏ ਤਾਂ ਇਹਨੂੰ ਭੋਜਨ ਪ੍ਰਾਪਤ ਹੋ ਜਾਂਦਾ ਸੀ। ਉਹਨੂੰ ਜਿੰਨੀ ਦਿਹਾੜੀ ਮਿਲਦੀ, ਉਹ ਸਿੱਖਾਂ ਨੂੰ ਭੋਜਨ ਛਕਾ ਦਿੰਦਾ। ਤੇ ਕਦੀ-ਕਦੀ ਇਹੋ ਜਿਹਾ ਸਮਾਂ ਵੀ ਆਂਦਾ ਕਿ ਸਿੱਖਾਂ ਨੇ ਘਰ ਵਿੱਚ ਆਣਾ, ਇਹਦੇ ਘਰ ਵਿੱਚ ਕੁਝ ਨਹੀਂ ਸੀ ਹੁੰਦਾ ਛਕਣ ਵਾਸਤੇ, ਤਾਂ ਇਹ ਕਿਸੇ ਦੇ ਘਰੋਂ ਮੰਗ ਕੇ ਲਿਆਂਦਾ ਸੀ ਤੇ ਸਿੱਖਾਂ ਨੂੰ ਭੋਜਨ ਛਕਾ ਦਿੰਦਾ ਸੀ। ਇਹਨੇ ਜਦੋਂ ਮੰਗਣ ਜਾਣਾ, ਸਿੱਖਾਂ ਵਾਸਤੇ ਮੰਗਣ ਜਾਣਾ, ਆਪਣੇ ਵਾਸਤੇ ਕੁਝ ਨਹੀਂ ਸੀ ਮੰਗਦਾ। ਇਹ ਇਹਦੇ ਵਿੱਚ ਬਹੁਤ ਵੱਡਾ ਗੁਣ ਸੀ। ਇਹ ਆਪਣੇ ਪਰਿਵਾਰ ਦੇ ਛਕਣ ਵਾਸਤੇ ਕਦੇ ਨਹੀਂ ਸੀ ਮੰਗਦਾ। ਜਿਵੇਂ ਕਿਵੇਂ ਮੰਗ ਕੇ ਇਸਨੇ ਸਿੱਖਾਂ ਨੂੰ ਪ੍ਰਸ਼ਾਦਾ ਛਕਾਣਾ। ਸਿੱਖ ਗਰੀਬ ਤਾਂ ਬਹੁਤ ਸੀ, ਪਰ ਅੰਦਰੋਂ ਗੁਰੂ ਸਾਹਿਬ ਨਾਲ ਪਿਆਰ ਬਹੁਤ ਜ਼ਿਆਦਾ ਸੀ। ਕਿਸੇ ਵੀ ਸਿੱਖ ਨੂੰ ਘਰੋਂ ਖਾਲੀ ਨਹੀਂ ਸੀ ਜਾਣ ਦਿੰਦਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਫੇਰ ਇਹਦੇ ਘਰ ਵਿੱਚ ਪਹੁੰਚ ਗਏ। ਸਿੱਖ ਨੇ ਦੇਖਿਆ, ਅੱਜ ਕੋਈ ਸਿੱਖ ਘਰ ਵਿੱਚ ਨਹੀਂ ਆਇਆ, ਸਗੋਂ ਸਤਿਗੁਰੂ ਆਪ ਹੀ ਇਸ ਘਰ ਵਿੱਚ ਆ ਗਏ। ਜਦੋਂ ਉਸਨੇ ਦੇਖਿਆ ਗੁਰੂ ਸਾਹਿਬ ਮੇਰੇ ਘਰੇ ਆਇਆ ਹੈ, ਉਸਨੇ ਦੌੜ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਮੱਥਾ ਟੇਕਿਆ। ਉਸਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਤੇ ਭਾਈ ਬਾਲਾ ਜੀ ਨੂੰ ਆਪਣੇ ਘਰੇ ਬਿਠਾਇਆ। ਉਹ ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਜਾ ਕੇ ਆਹਾਰ ਦੀ ਤਿਆਰੀ ਕਰ।
ਆਪਣੇ ਘਰੇ ਗੁਰੂ ਨਾਨਕ ਸੱਚੇ ਪਾਤਸ਼ਾਹ ਆਏ ਨੇ, ਛੇਤੀ ਪ੍ਰਸ਼ਾਦਾ ਤਿਆਰ ਕਰ, ਮਹਾਰਾਜ ਨੂੰ ਪ੍ਰਸ਼ਾਦਾ ਛਕਾਣਾ ਹੈ। ਉਸਦੀ ਘਰਵਾਲੀ ਕਹਿਣ ਲੱਗੀ, ਤੁਹਾਨੂੰ ਸਾਰੀ ਗੱਲ ਦਾ ਤਾਂ ਪਤਾ ਹੈ, ਭੋਜਨ ਤਾਂ ਮੈਂ ਤਾਂ ਤਿਆਰ ਕਰਾਂ ਜੇ ਤੁਸੀਂ ਕੁਝ ਲੈ ਕੇ ਆਓ। ਜੇ ਕੁਝ ਲੈ ਕੇ ਆਓਗੇ ਤਾਂ ਹੀ ਮੈਂ ਭੋਜਨ ਛਕਾਵਾਂਗੀ। ਇਸ ਸਮੇਂ ਛਕਾਉਣ ਵਾਸਤੇ ਘਰ ਵਿੱਚ ਕੁਝ ਵੀ ਨਹੀਂ। ਉਸਨੇ ਸੱਚੇ ਪਾਤਸ਼ਾਹ ਨੂੰ ਆਪਣੇ ਘਰ ਵਿੱਚ ਬਿਠਾਇਆ ਤੇ ਉਹ ਪਿੰਡ ਵਿੱਚ ਚਲਾ ਗਿਆ। ਜਾ ਕੇ ਕਹਿਣ ਲੱਗਾ, ਮੇਰੇ ਘਰ ਗੁਰੂ ਸਾਹਿਬ ਆਏ ਨੇ, ਮੈਨੂੰ ਪ੍ਰਸ਼ਾਦਾ ਦਿਓ, ਮੈਂ ਗੁਰੂ ਸਾਹਿਬ ਨੂੰ ਪ੍ਰਸ਼ਾਦਾ ਛਕਾਣਾ ਹੈ। ਜਿਹਦੇ ਕੋਲੋਂ ਵੀ ਜਾ ਕੇ ਉਹ ਅੰਨ ਮੰਗੇ, ਉਹ ਉਹਨੂੰ ਨਾ ਦੇਵੇ। ਅੱਗੇ ਤਾਂ ਲੋਕ ਅੰਨ ਦੇ ਦਿੰਦੇ ਸੀ, ਪਰ ਅੱਜ ਉਸ ਨੂੰ ਅੰਨ ਨਾ ਮਿਲਿਆ। ਤੂੰ ਸਿੱਖਾਂ ਦੇ ਬਹਾਨੇ ਆਪ ਛਕਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਘਰ ਵਿੱਚ ਬੈਠੇ ਨੇ ਤੇ ਉਹਦੀ ਘਰਵਾਲੀ ਉਹਦਾ ਇੰਤਜ਼ਾਰ ਕਰਦੀ ਹੈ ਕਿ ਉਹ ਆਏ ਤੇ ਮੈਂ ਅੰਨ ਬਣਾਵਾਂ, ਤੇ ਸਿੱਖ ਪਿੰਡ ਵਿੱਚ ਖਾਲੀ ਬਾਹਰ ਬੈਠਾ ਹੈ। ਉਸੇ ਦਿਨ ਉੱਥੋਂ ਦੇ ਰਾਜੇ ਨੇ ਇੱਕ ਅਖਾੜਾ ਲਗਵਾਇਆ। ਸਿੱਖ ਮਨ ਵਿੱਚ ਬੜੀ ਚਿੰਤਾ ਕਰ ਰਿਹਾ ਸੀ ਕਿ ਮਹਾਰਾਜ ਨੂੰ ਪ੍ਰਸ਼ਾਦਾ ਕਿਵੇਂ ਛਕਾਵਾਂ, ਮੈਂ ਅੰਨ ਕਿੱਥੋਂ ਲੈ ਕੇ ਆਵਾਂ ਤੇ ਕਿੱਦਾਂ ਛਕਾਵਾਂ। ਅੱਜ ਤਾਂ ਅੰਨ ਕੋਈ ਦੇ ਵੀ ਨਹੀਂ ਰਿਹਾ। ਸਿੱਖ ਮਨ ਵਿੱਚ ਸੋਚਣ ਲੱਗਾ, ਗੁਰੂ ਸਾਹਿਬ ਮੇਰੇ ਘਰ ਵਿੱਚ ਬੈਠੇ ਨੇ ਤੇ ਮੇਰੇ ਤੇ ਧਿੱਕਾਰ ਹੈ ਜੇ ਮੈਂ ਗੁਰੂ ਸਾਹਿਬ ਨੂੰ ਪ੍ਰਸ਼ਾਦਾ ਨਾ ਛਕਾ ਸਕਿਆ। ਸਿੱਖ ਬੈਠਾ ਹੋਇਆ ਬੜਾ ਵੈਰਾਗ ਕਰ ਰਿਹਾ ਸੀ। ਮਨ ਵਿੱਚ ਬਹੁਤ ਚਿੰਤਾ ਸੀ ਕਿ ਕਿਵੇਂ ਗੁਰੂ ਸਾਹਿਬ ਨੂੰ ਪ੍ਰਸ਼ਾਦਾ ਛਕਾਵਾਂ। ਲੋਕ ਇਹਦੇ ਅੱਗੋਂ ਲੰਘ ਕੇ ਬਾਹਰ ਨੂੰ ਜਾ ਰਹੇ ਸਨ। ਉਹ ਸਾਰੇ ਤਮਾਸ਼ਾ ਵੇਖਣ ਜਾ ਰਹੇ ਸਨ। ਸਿੱਖ ਨੇ ਇੱਕ ਬੰਦੇ ਨੂੰ ਰੋਕ ਕੇ ਪੁੱਛਿਆ ਕਿ ਤੁਸੀਂ ਸਾਰੇ ਕਿੱਥੇ ਜਾ ਰਹੇ ਹੋ? ਉਹ ਕਹਿਣ ਲੱਗਾ, ਤੈਨੂੰ ਨਹੀਂ ਪਤਾ, ਬਾਹਰ ਰਾਜੇ ਨੇ ਅਖਾੜਾ ਲਗਵਾਇਆ ਤੇ ਜਿਹੜਾ ਰਾਜੇ ਦੇ ਪਹਿਲਵਾਨ ਨਾਲ ਘੋਲ ਕਰੇਗਾ ਤੇ ਜਿੱਤ ਜਾਏਗਾ, ਰਾਜੇ ਨੇ ਕਿਹਾ ਕਿ ਮੈਂ ਉਸ ਨੂੰ ਹਜ਼ਾਰ ਰੁਪਏ ਦੇਵਾਂਗਾ, ਤੇ ਜੇ ਕੋਈ ਮੁਕਾਬਲਾ ਕਰਕੇ ਹਾਰ ਵੀ ਜਾਵੇਗਾ ਤਾਂ ਵੀ ਮੈਂ ਉਹਨੂੰ ਪੰਜ ਸੌ ਰੁਪਏ ਦੇਵਾਂਗਾ। ਜਿੱਤਣ ਵਾਲੇ ਨੂੰ ਹਜ਼ਾਰ ਰੁਪਏ ਮਿਲਣਗੇ ਤੇ ਹਾਰਨ ਵਾਲੇ ਨੂੰ ਪੰਜ ਸੌ ਰੁਪਏ ਮਿਲਣਗੇ। ਸਿੱਖ ਨੇ ਮਨ ਹੀ ਮਨ ਵਿੱਚ ਸੋਚਿਆ, ਮੈਂ ਘੋਲ ਕਰਾਂਗਾ, ਪਹਿਲਵਾਨ ਤੋਂ ਜਿੱਤ ਤਾਂ ਸਕਦਾ ਨਹੀਂ, ਪਰ ਹਾਰ ਜਾਵਾਂਗਾ ਤਾਂ ਪੰਜ ਸੌ ਰੁਪਏ ਤਾਂ ਮੈਨੂੰ ਮਿਲ ਹੀ ਜਾਵੇਗਾ। ਇਹ ਸੋਚ ਕੇ ਉਹ ਖੁਸ਼ ਹੋ ਗਿਆ ਤੇ ਉਸ ਪਾਸੇ ਨੂੰ ਚੱਲ ਪਿਆ ਜਿੱਧਰ ਅਖਾੜਾ ਸੀ। ਉੱਥੇ ਅਖਾੜੇ ਵਿੱਚ ਪਹਿਲਵਾਨ ਖੜ੍ਹਾ ਸੀ ਤੇ ਲੋਕ ਵੀ ਇਕੱਠੇ ਹੋਏ ਹੋਏ ਸਨ। ਰਾਜੇ ਦਾ ਬੰਦਾ ਉੱਚੀ ਉੱਚੀ ਘੋਸ਼ਣਾ ਕਰ ਰਿਹਾ ਸੀ, ਜੇ ਕਿਸੇ ਵਿੱਚ ਬਲ ਹੈ ਤਾਂ ਉਹ ਪਹਿਲਵਾਨ ਨਾਲ ਘੋਲ ਕਰੇ। ਜਿੱਤਣ ਵਾਲੇ ਨੂੰ ਹਜ਼ਾਰ ਤੇ ਹਾਰਨ ਵਾਲੇ ਨੂੰ ਪੰਜ ਸੌ ਰੁਪਏ ਮਿਲੇਗਾ। ਉਸ ਸਮੇਂ ਇਹ ਗਰੀਬ ਸਿੱਖ, ਜਿਸ ਦਾ ਸਰੀਰ ਵੀ ਕਮਜ਼ੋਰ ਸੀ, ਉਸ ਪਹਿਲਵਾਨ ਦੇ ਸਾਹਮਣੇ ਚਲਾ ਗਿਆ।
ਜਦੋਂ ਇਹ ਸਿੱਖ ਭਲਵਾਨ ਦੇ ਸਾਹਮਣੇ ਗਿਆ ਤਾਂ ਇਸ ਨੂੰ ਵੇਖ ਕੇ ਲੋਕ ਹੱਸਣ ਲੱਗ ਪਏ। ਲੋਕ ਕਹਿਣ ਲੱਗੇ, ਇਸ ਨੇ ਭਲਵਾਨ ਦੇ ਹੱਥੋਂ ਮਰ ਜਾਣਾ। ਉਸ ਸਿੱਖ ਨੂੰ ਕਹਿਣ ਲੱਗੇ, ਤੂੰ ਵਾਪਸ ਆ ਜਾ, ਇਸ ਭਲਵਾਨ ਨੇ ਤੇਰਾ ਚੂਰਾ ਬਣਾ ਦੇਣਾ। ਉਹ ਕਹਿਣ ਲੱਗੇ, ਇਹ ਤਾਂ ਇਸ ਤਰ੍ਹਾਂ ਹੋ ਗਿਆ ਜਿਵੇਂ ਹਿਰਨ ਘਮੰਡ ਵਿੱਚ ਆ ਕੇ ਸ਼ੇਰ ਨਾਲ ਲੜਨ ਲੱਗਿਆ। ਤੂੰ ਆਪਣੇ ਮਨ ਵਿੱਚ ਘਮੰਡ ਧਾਰਿਆ ਹੋਇਆ ਹੈ, ਤੈਨੂੰ ਭਲਵਾਨ ਨੇ ਕੁੱਟ ਸੁੱਟਣਾ, ਤੂੰ ਛੇਤੀ ਵਾਪਸ ਆ ਜਾ। ਲੋਕ ਉਸ ਸਿੱਖ ਨੂੰ ਆਵਾਜ਼ਾਂ ਮਾਰਨ ਲੱਗੇ, ਤੂੰ ਭਲਵਾਨ ਦੇ ਕੋਲ ਮਰਨਾ ਚਾਹੁੰਦਾ ਹੈ, ਵਾਪਸ ਆ ਜਾ। ਲੋਕਾਂ ਨੇ ਸਿੱਖ ਨੂੰ ਬੜਾ ਰੋਕਿਆ, ਪਰ ਉਹ ਸਿੱਖ ਨਹੀਂ ਰੁਕਿਆ। ਅੰਤਰਜਾਮੀ ਗੁਰੂ ਨਾਨਕ ਸੱਚੇ ਪਾਤਸ਼ਾਹ ਘਰ ਵਿੱਚ ਬੈਠੇ ਇਹ ਸਾਰਾ ਦ੍ਰਿਸ਼ ਦੇਖ ਰਹੇ ਸਨ। ਸੱਚੇ ਪਾਤਸ਼ਾਹ ਨੂੰ ਲੋਕ ਤੇ ਪਰਲੋਕ ਵਿੱਚ ਜੋ ਵੀ ਹੁੰਦਾ ਹੈ, ਉਹ ਸਭ ਕੁਝ ਦਿਸਦਾ ਹੈ। ਘਰ ਵਾਲੀ ਅੰਨ ਉਡੀਕ ਰਹੀ ਹੈ ਕਿ ਕਦੋਂ ਅੰਨ ਆਏ ਤੇ ਮੈਂ ਪ੍ਰਸ਼ਾਦਾ ਬਣਾਵਾਂ, ਤੇ ਸਿੱਖ ਭਲਵਾਨ ਦੇ ਸਾਹਮਣੇ ਮੌਤ ਦੇ ਮੂੰਹ ਵਿੱਚ ਚਲਾ ਗਿਆ। ਸਿੱਖ ਆਪਣੇ ਮਨ ਵਿੱਚ ਸੋਚ ਕੇ ਲੋਕਾਂ ਨੂੰ ਕਹਿਣ ਲੱਗਾ, ਮੇਰੇ ਗੁਰੂ ਮੇਰੇ ਘਰ ਆਏ ਨੇ, ਉਹਨਾਂ ਨੂੰ ਪ੍ਰਸ਼ਾਦਾ ਛਕਾਉਣ ਲਈ ਮੈਂ ਮਾਇਆ ਲੈਣੀ ਹੈ। ਜੇ ਮੇਰੀ ਜਾਨ ਚਲੀ ਗਈ ਤਾਂ ਜਿਹੜੇ ਪੰਜ ਸੌ ਰੁਪਏ ਮੈਨੂੰ ਮਿਲਣੇ ਨੇ ਉਹ ਮੇਰੀ ਪਤਨੀ ਨੂੰ ਦੇ ਦੇਣਾ, ਤਾਂ ਕਿ ਮੇਰੇ ਸਤਿਗੁਰੂ ਨੂੰ ਪ੍ਰਸ਼ਾਦਾ ਮਿਲ ਸਕੇ। ਭਲਵਾਨ ਗੁਰੂ ਦੇ ਸਿੱਖ ਕੋਲ ਆਇਆ ਤੇ ਉਸਨੇ ਸਾਹਮਣੇ ਆ ਕੇ ਇਹ ਬਚਨ ਕੀਤਾ, ਤੇਰੀ ਤਾਂ ਮੌਤ ਵੀ ਨਹੀਂ ਅਜੇ ਆਈ, ਤੂੰ ਬਿਨਾਂ ਮੌਤ ਹੀ ਕਿਉਂ ਮਰਨਾ ਚਾਹੁੰਦਾ ਹੈ? ਗੁਰੂ ਦੇ ਸਿੱਖ ਨੇ ਸਾਰੀ ਗੱਲ ਉਸ ਭਲਵਾਨ ਨੂੰ ਦੱਸੀ। ਮੇਰੇ ਘਰ ਵਿੱਚ ਸੰਤ ਆਏ ਹੋਏ ਨੇ ਤੇ ਮੇਰੇ ਕੋਲ ਛਕਾਉਣ ਵਾਸਤੇ ਅੰਨ ਦਾ ਇੱਕ ਦਾਣਾ ਵੀ ਨਹੀਂ, ਉਹਨਾਂ ਵਾਸਤੇ ਮੈਂ ਤੇਰੇ ਨਾਲ ਘੋਲ ਕਰਨ ਆਇਆ। ਜੇ ਤੂੰ ਮੈਨੂੰ ਮਾਰ ਵੀ ਦਿੱਤਾ ਤਾਂ ਕੋਈ ਗੱਲ ਨਹੀਂ, ਅੱਧੇ ਪੈਸੇ ਤਾਂ ਮੈਨੂੰ ਮਿਲ ਹੀ ਜਾਣੇ ਨੇ। ਜਦੋਂ ਅੱਧੇ ਪੈਸੇ ਮਿਲਣਗੇ, ਮੇਰੇ ਘਰ ਵਾਲੇ ਉਹਨਾਂ ਨੂੰ ਪ੍ਰਸ਼ਾਦਾ ਛਕਾ ਦੇਣਗੇ। ਜਦੋਂ ਭਲਵਾਨ ਨੇ ਉਸ ਸਿੱਖ ਦੀ ਗੱਲ ਸੁਣੀ ਤਾਂ ਭਲਵਾਨ ਕਹਿਣ ਲੱਗਿਆ, ਸ਼ਾਬਾਸ਼। ਭਲਵਾਨ ਕਹਿਣ ਲੱਗਾ, ਤੇਰੇ ਗੁਰੂ ਸਾਹਿਬ ਦੇ ਤਾਂ ਮੈਂ ਦਰਸ਼ਨ ਨਹੀਂ ਕੀਤੇ, ਜਿਹੜਾ ਤੂੰ ਕਹਿ ਰਿਹਾ ਮੇਰੇ ਘਰ ਸੰਤ ਆਏ ਨੇ, ਪਰ ਮੈਨੂੰ ਤਾਂ ਤੂੰ ਵੀ ਸੰਤ ਹੀ ਲੱਗਦਾ ਹੈ। ਤੇਰੇ ਅੰਦਰ ਆਪਣੇ ਗੁਰੂ ਦੀ ਸੇਵਾ ਕਰਨ ਵਾਸਤੇ ਇੰਨਾ ਪਿਆਰ ਹੈ ਕਿ ਤੈਨੂੰ ਆਪਣੇ ਜਾਨ ਦੀ ਵੀ ਪਰਵਾਹ ਨਹੀਂ। ਤੂੰ ਅੱਧੇ ਪੈਸੇ ਕਿਉਂ ਲੈਣਾ ਚਾਹੁੰਦਾ ਹੈ? ਤੂੰ ਪੂਰੇ ਹੀ ਲੈ ਲੈ। ਪਹਿਲਵਾਨ ਕਹਿਣ ਲੱਗਾ, ਲੜਾਈ ਵਿੱਚ ਮੈਂ ਹਾਰਾਂਗਾ, ਤੂੰ ਜਿੱਤ ਜਾਈਂ। ਲੋਕ ਦੂਰੋਂ ਦੇਖ ਰਹੇ ਸਨ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਚੱਲਿਆ। ਜਦੋਂ ਦੋਵਾਂ ਵਿੱਚ ਘੋਲ ਸ਼ੁਰੂ ਹੋਇਆ, ਭਲਵਾਨ ਆਪੇ ਹੀ ਧਰਤੀ ਤੇ ਡਿੱਗ ਪਿਆ। ਉਸ ਸਿੱਖ ਨੂੰ ਸੰਤ ਜਾਣ ਕੇ ਉਸ ਪਹਿਲਵਾਨ ਨੇ ਆਪਣਾ ਜ਼ੋਰ ਨਹੀਂ ਲਾਇਆ। ਉਹ ਐਡਾ ਬਲੀ ਭਲਵਾਨ ਹੇਠਾਂ ਡਿੱਗ ਪਿਆ। ਲੋਕ ਬੜੇ ਹੈਰਾਨ ਹੋਏ, ਉਹ ਭਲਵਾਨ ਨੂੰ ਦੇਖਣ ਲੱਗੇ ਤੇ ਉਹਦੇ ਬਾਰੇ ਗੱਲਾਂ ਕਰਨ ਲੱਗੇ। ਭਲਵਾਨ ਨੇ ਸੋਚਿਆ, ਇਹ ਸਿੱਖ ਆਪਣੇ ਗੁਰੂ ਦੀ ਸੇਵਾ ਕਰਨ ਵਾਸਤੇ, ਮੌਤ ਨੂੰ ਗਲੇ ਲਗਾਉਣ ਵਾਸਤੇ ਬੈਠਾ ਹੈ ਤੇ ਮੈਂ ਇਹਦੇ ਵਾਸਤੇ ਇਹ ਛੋਟਾ ਜਿਹਾ ਕੰਮ ਨਹੀਂ ਕਰ ਸਕਦਾ।
ਰਾਜੇ ਨੇ ਬੜੇ ਮਾਣ ਨਾਲ ਉਸ ਪਹਿਲਵਾਨ ਤੇ ਪੈਸੇ ਲਾਏ ਸਨ, ਪਰ ਉਹ ਸਿੱਖ ਤੋਂ ਹਾਰ ਗਿਆ। ਲੋਕ ਪਹਿਲਵਾਨ ਨੂੰ ਬੁਰਾ ਭਲਾ ਕਹਿਣ ਲੱਗੇ ਤੇ ਸਿੱਖ ਦੀ ਜੈ ਜੈਕਾਰ ਹੋ ਗਈ। ਸਿੱਖ ਜਿੱਤ ਗਿਆ। ਰਾਜੇ ਨੇ ਉਸ ਸਿੱਖ ਨੂੰ ਉੱਤਮ ਵਸਤਰ ਪਵਾਏ ਤੇ ਇੱਕ ਹਜ਼ਾਰ ਰੁਪਇਆ ਗਿਣ ਕੇ ਉਸਨੇ ਸਿੱਖ ਦੇ ਹੱਥ ਤੇ ਰੱਖਤਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਤੇ ਕਿਰਪਾ ਕੀਤੀ ਤੇ ਉਸ ਨੂੰ ਇੱਕ ਹਜ਼ਾਰ ਮਿਲ ਗਿਆ ਤੇ ਉਹ ਅਮੀਰ ਹੋ ਗਿਆ। ਉਸ ਸਮੇਂ ਹਜ਼ਾਰ ਰੁਪਏ ਦੀ ਬਹੁਤ ਕੀਮਤ ਸੀ। ਲੋਕ ਪਹਿਲਵਾਨ ਬਾਰੇ ਗੱਲਾਂ ਕਰਨ ਲੱਗੇ। ਪਹਿਲਵਾਨ ਆਪਣੇ ਘਰ ਚਲਾ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਤੇ ਪਹਿਲਵਾਨ ਦੇ ਹਿਰਦੇ ਵਿੱਚ ਬ੍ਰਹਮ ਗਿਆਨ ਪੈਦਾ ਹੋ ਗਿਆ। ਜੇ ਕੋਈ ਆਪਣੇ ਸਤਿਗੁਰ ਦੀ ਗੁਪਤ ਰੂਪ ਵਿੱਚ ਵੀ ਸੇਵਾ ਕਰਦਾ ਹੈ ਤੇ ਸਤਿਗੁਰੂ ਉਸ ਤੇ ਕਿਰਪਾ ਕਰਦੇ ਨੇ ਤੇ ਉਸ ਨੂੰ ਭਾਗ ਲਾਉਂਦੇ ਨੇ। ਜਿਹੜਾ ਵਿਖਾਵੇ ਕਰਕੇ ਗੁਰੂ ਸਾਹਿਬ ਦੀ ਸੇਵਾ ਕਰਦਾ ਹੈ, ਉਹ ਪਿੱਛੇ ਰਹਿ ਜਾਂਦਾ ਹੈ ਤੇ ਜਿਹੜਾ ਪਿੱਛੇ ਰਹਿ ਕੇ ਗੁਰੂ ਸਾਹਿਬ ਦੀ ਸੇਵਾ ਕਰਦਾ ਹੈ, ਉਹ ਅੱਗੇ ਨਿਕਲ ਜਾਂਦਾ ਹੈ। ਗੁਰੂ ਸਾਹਿਬ ਉਸ ਤੇ ਕਿਰਪਾ ਕਰਦੇ ਨੇ ਤੇ ਉਹਦੇ ਬੜੇ ਵੱਡੇ ਭਾਗ ਕਰ ਦਿੰਦੇ ਨੇ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ, ਜੇ ਤੂੰ ਤਿਲ ਜਿੰਨੀ ਵੀ ਮਿਹਨਤ ਕਰੇਗਾ ਤਾਂ ਗੁਰੂ ਉਸ ਨੂੰ ਵਿਅਰਥ ਨਹੀਂ ਜਾਣ ਦੇਗਾ। ਸਤਿਗੁਰੂ ਉਸ ਨੂੰ ਵੀ ਭਾਗ ਲਾ ਦੇਗਾ। ਜੇ ਕੋਈ ਮਨੋਂ ਤਨੋਂ ਪਾਪ ਕਰੇ, ਪਤਿਤ ਹੋਵੇ, ਤਾਂ ਸਤਿਗੁਰੂ ਉਸ ਪਤਿਤ ਨੂੰ ਵੀ ਪਾਵਨ ਕਰ ਦਿੰਦੇ ਨੇ। ਉਸ ਪਹਿਲਵਾਨ ਨੇ ਪਿੱਛੇ ਰਹਿ ਕੇ ਸੇਵਾ ਕੀਤੀ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਪਾਰ ਉਤਾਰ ਦਿੱਤਾ, ਉਸ ਨੂੰ ਬ੍ਰਹਮ ਗਿਆਨ ਦੇ ਦਿੱਤਾ। ਸਿੱਖ ਜਿੱਤ ਕੇ ਇੱਕ ਹਜ਼ਾਰ ਰੁਪਇਆ ਆਪਣੇ ਘਰ ਲੈ ਆਇਆ ਤੇ ਉਸਨੇ ਕਈ ਤਰ੍ਹਾਂ ਦੇ ਭੋਜਨ ਤਿਆਰ ਕਰਵਾਏ। ਉਸਨੇ ਉਹ ਭੋਜਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਛਕਾਇਆ। ਉਸਨੇ ਗੁਰੂ ਸਾਹਿਬ ਨੂੰ ਵਧੀਆ ਥਾਂ ਤੇ ਬਿਠਾਇਆ ਤੇ ਗੁਰੂ ਸਾਹਿਬ ਦੇ ਚਰਨ ਜਲ ਨਾਲ ਧੋਤੇ। ਜਦੋਂ ਗੁਰੂ ਸਾਹਿਬ ਇਹਦੇ ਘਰ ਆਏ ਸੀ ਤਾਂ ਇਹ ਅੱਤ ਦਾ ਗਰੀਬ ਸੀ। ਗੁਰੂ ਸਾਹਿਬ ਨੂੰ ਆਏ ਅਜੇ ਇੱਕ ਦਿਨ ਵੀ ਪੂਰਾ ਨਹੀਂ ਹੋਇਆ, ਇਹ ਉਹਨਾਂ ਦੀ ਕਿਰਪਾ ਨਾਲ ਅਮੀਰ ਹੋ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨ ਉਸਨੇ ਧੋਆਏ ਤੇ ਉਹ ਜਲ ਆਪਣੇ ਮੁਖ ਵਿੱਚ ਪਾਇਆ। ਉਸ ਸਿੱਖ ਨੂੰ ਤਿੰਨਾਂ ਲੋਕਾਂ ਦੀ ਸੋਝੀ ਹੋ ਗਈ। ਉਸ ਸਿੱਖ ਨੇ ਗੁਰੂ ਵਾਸਤੇ ਆਪਣੇ ਜਾਨ ਦੀ ਬਾਜੀ ਲਗਾਈ। ਗੁਰੂ ਸਾਹਿਬ ਨੇ ਪ੍ਰੇਮ ਦੀ ਦ੍ਰਿਸ਼ਟੀ ਨਾਲ ਉਸ ਦੇ ਮੁਖ ਵੱਲ ਦੇਖਿਆ ਤੇ ਉਹਦੇ ਸਾਰੇ ਬੰਸ ਦਾ ਉਧਾਰ ਕਰ ਦਿੱਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਦੀਆਂ ਸਾਰੀਆਂ ਕੁਲਾਂ ਤਾਰ ਦਿੱਤੀਆਂ। ਗੁਰੂ ਸਾਹਿਬ ਨੇ ਭੋਜਨ ਛਕਣ ਤੋਂ ਪਹਿਲਾਂ ਇਹਦਾ ਉਧਾਰ ਕਰ ਦਿੱਤਾ ਤੇ ਇਹਦਾ ਜਸ ਸਾਰੇ ਪਾਸੇ ਫੈਲ ਗਿਆ। ਗੁਰੂ ਸਾਹਿਬ ਉਸ ਰਾਤ ਉਸ ਸਿੱਖ ਦੇ ਘਰ ਰਹੇ ਤੇ ਜਦੋਂ ਦਿਨ ਚੜ੍ਹਿਆ ਤਾਂ ਅੱਗੇ ਚੱਲ ਪਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।